ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਬਹੁਤ ਹੀ ਟੌਪ ਕਲਾਸ ਤੁਹਾਡੇ ਸਾਹਮਣੇ ਨਗੀਨੇ ਲੈ ਕੇ ਫਿਰ ਬਾਪੂ ਹਾਜ਼ਰ ਆ, ਤੇ ਆਓ ਆਪਾਂ ਬਾਪੂ ਤੋਂ ਐਡਰੈਸ ਕਨਫਰਮ ਕਰਵਾ ਦਈਏ ਤੇ ਲੈਨੇ ਇਹਨਾਂ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਪੂ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਐਡਰੈਸ ਜ਼ਰੂਰ ਦੱਸੀਏ।
ਮੇਰਾ ਨਾਮ ਹੈਗਾ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਤੋਂ ਜੋਗੇ ਵਾਲਾ ਰੋਡ ਹੈ।
ਹਾਂਜੀ। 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 ਠੀਕ ਹੈ ਜੀ। ਤੇ ਬਾਪੂ ਜੀ, ਜੇ ਗੱਲ ਕੀਤੀ ਜਾਵੇ ਸਭ ਤੋਂ ਪਹਿਲਾਂ ਇਧਰੋਂ ਇੱਕ ਨੰਬਰ ਵਾਲੀ ਆਪਾਂ ਝੋਟੀ ਦੀ ਗੱਲ ਕਰੀਏ ਤਾਂ।
ਬਾਈ ਜੀ ਹਾਂਜੀ, ਇਹ ਬਹੁਤ ਹੀ ਮਤਲਬ ਰਿਕਾਰਡ ਵਾਲੀ ਆ। ਇਹ ਆਪਣੇ ਪਿੰਡੋਂ ਖਰੀਦੀ ਹੋਈ ਆ।
ਅੱਛਾ ਜੀ, ਠੀਕ ਹੈ ਜੀ,
ਇਹਦੀ ਮਾਂ ਮੈਂ ਹੱਥੀਂ ਚਵਾਈ ਕੀਤੀ ਸੀ, ਚੌਦਾਂ ਪੰਦਰਾਂ ਲੀਟਰ ਦੁੱਧ ਦੇਣ ਵਾਲੀ ਮਾਂ ਦੀ ਸੀਗੀ, ਪੂਰਾ ਹੱਥੀਂ ਚੋਇਆ ਮੇਰਾ।
ਠੀਕ ਹੈ ਜੀ। ਤੇ ਬਾਪੂ ਜਿਹੜੀ ਇਹ ਝੋਟੀ ਆ, ਉਮਰ ਲਿਹਾਜ਼ਾ ਕਿੰਨੀ ਹੋ ਚੁੱਕੀ ਆ?
ਹਾਂਜੀ, ਇਹ ਮਤਲਬ ਡੇਢ ਸਾਲ ਤੋਂ ਥੋੜੀ ਜਿਹੀ ਉੱਪਰ ਆ।
ਠੀਕ ਹੈ ਜੀ। ਤੋਰ ਦਈਏ ਬਾਪੂ ਜੀ ਇਹਨੂੰ ਫਿਰ।
ਹਾਂਜੀ ਹਾਂ,
ਤੇ ਮੰਨ ਲਓ ਝੋਟੀ ਕੋਈ ਛੇ ਮਹੀਨੇ ਸੇਵਾ ਕਰ ਲੇ, ਗੱਭਣ ਹੋਣ ਦੀ ਵੱਤ ਤੇ ਆ।
ਇੱਕ ਦੋ ਮਹੀਨੇ ਉੱਪਰ ਜਾ ਰਹੀ। ਮੈਂ ਕਹਿੰਦਾ ਪੂਰੀ ਯਾਰ ਝੋਟੀ ਬਣੂਗੀ, ਵੇਖ ਕਿਹੜੀਆਂ ਗੱਲਾਂ। ਇਹਦੀ ਮਾਂ ਦਾ ਬਹੁਤ ਰਿਕਾਰਡ ਵਧੀਆ ਸੀ,
ਦੋਸਤੋ, ਜਿਹੜੇ ਧੌਣ ਦੀ ਲੰਬਾਈ ਚੈੱਕ ਕਰੋ ਕਿੰਨੀ ਪਤਲੀ ਆ, ਪਿੱਛੇ ਦੀ ਕਿੰਨੀ ਉੱਚੀ ਆ ਕੱਟੀ। ਤੁਸੀਂ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ।
ਕਿਉਂਕਿ ਜਿਹੜੀ ਇਹਦੀ ਸਕਿਨ ਬਹੁਤ ਪਤਲੀ ਆ, ਦੁੱਧ ਵਾਲੀ ਮੱਝ ਦੀ ਆ।
ਠੀਕ ਆ ਜੀ।
ਹਾਂਜੀ
ਤੇ ਮੱਝ ਮੰਨ ਲਓ ਫਿਰ ਕੀ ਚੱਕਰ ਬਣ ਗਿਆ, ਮੰਨ ਲਓ ਵੀ ਕੱਟੀ ਦੇਤੀ ਉਹਨਾਂ ਨੇ?
ਮਾਂ ਜੀ, ਉਹ ਉਹ ਮੁੰਡਾ ਬਾਹਰ ਚਲਿਆ ਗਿਆ ਤੇ ਉਹਨੇ ਸਾਰੇ ਪਸ਼ੂ ਸੇਲ ਕਰਤੇ।
ਅੱਛਾ ਜੀ,
ਜਦੋਂ ਨੂੰ ਮੈਂ ਪਹੁੰਚਿਆ ਉਦੋਂ ਨੂੰ ਦੋ ਰਹਿ ਗਈਆਂ ਸੀ, ਇੱਕ ਛੋਟੀ ਕੱਟੀ ਸੀ, ਉਹ ਆਂਦਾ ਭੈਣ ਨੂੰ ਦਿੱਤੀ ਆ, ਤੇ ਫਿਰ ਮੈਂ ਆਹ ਲੈ ਲਈ।
ਠੀਕ ਆ ਜੀ,
ਮੈਂ ਕਿਹਾ ਚੱਲ ਦੇ ਦੇ ਯਾਰ।
ਠੀਕ ਆ ਜੀ। ਤੇ
ਮੈਂ ਕਿਹਾ ਇਹਦੀ ਮਾਂ ਮੈਂ ਚੋਈ ਉਹੀ ਆ ਕੱਟੀ, ਕਹਿੰਦਾ ਬਿਲਕੁਲ ਉਹ ਆ ਯਾਰ, ਮੇਰੇ ਕੋਲ ਹੋਰ ਕੱਟੀ ਹੈ ਨਹੀਂ ਕੋਈ, ਜੋੜਾ ਸੀਗਾ ਇਹ।
ਠੀਕ ਆ। ਤੇ ਬਾਪੂ ਮੰਨ ਲਓ ਚਲੋ ਮਾਂ ਵਾਲੇ ਪੱਖ ਤੋਂ ਚੰਗੀ ਆ ਗਈ, ਤੇ ਜਿਵੇਂ ਤਜਰਬਾ ਹੁੰਦਾ ਆਪਾਂ ਆਪਣਾ, ਤੁਹਾਡਾ ਤਜਰਬਾ ਕੀ ਕਹਿੰਦਾ ਵੀ?
ਹਾਂਜੀ, ਬਹੁਤ ਚੰਗੀ ਮਤਲਬ। ਹਾਂ, ਕਿਉਂਕਿ ਮੈਂ ਤਜਰਬਾ ਕੀਤਾ ਸੀ ਘਰਾਂ ਤੋਂ ਵੀ ਇਹੋ ਜਿਹੜੀਆਂ ਇਸ ਤਰ੍ਹਾਂ ਇਦਾਂ ਰਵੇ ਦੀਆਂ ਨਾ ਮੱਝਾਂ, ਇਹ ਦੁੱਧ ਬਹੁਤ ਖੜਦੀਆਂ ਕਰਮ ਨੇ।
ਹੂੰ
ਆਪਾਂ ਦੁੱਧ ਵੇਖਣਾ ਤੇ ਮੈਂ ਦੁੱਧ ਦਾ ਕਰਕੇ ਇਹਦੀ ਮਾਂ ਦਾ ਚੋਇਆ ਸੀ ਹੱਥੀਂ, ਮੈਨੂੰ ਚੰਗੀ ਲੱਗੀ ਤੇ ਮੈਂ ਲੈ ਲਈ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਧਰੋਂ ਮਿਲਕ ਵੇਨ ਦੇਖ ਲਓ ਤੇ ਅਡਰ ਦਿਖਾ ਦਈਏ।
ਬਹੁਤ ਪਤਲੀ ਆਰਡਰ ਦੇਖੋ, ਪਤਲੀ ਸਕੈਨ ਆ ਇਹਦੀ, ਬਿਲਕੁਲ ਪਤਲੀ ਆ।
ਠੀਕ ਹੈ ਜੀ।
ਦੇਖੋ ਆਰਡਰ ਦੀ ਕੁਆਲਿਟੀ ਵੇਖੋ।
ਸੋ ਦੋਸਤੋ, ਥਣਾ ਦੇ ਵਿੱਚ ਤੁਸੀਂ ਦੇਖ ਸਕਦੇ ਆ ਗੈਪ ਸੋਹਣਾ ਕਰਮ ਵਾਲੀ ਦੇ, ਚਾਰ ਥਾਣਾ। ਤੇ ਬਾਪੂ ਫਿਰ ਜਿਹੜੀ ਮੰਨ ਲਓ ਤੁਸੀਂ ਦੱਸਦੇ ਸੀ ਨਾਲ ਮਾੜੀ ਜੀ ਫੋਟ ਥਣ
ਉਹ ਮਾੜੀ ਜੀ ਐਵੇਂ ਗਟੋਲੀ ਆ, ਉਹ ਥਣ ਨਹੀਂ ਗਣਨੇ ਮੰਨਿਆ ਜਾਂਦਾ ਵੈਸੇ, ਗਟੋਲੀ ਜੀ ਐਵੇਂ ਗਾਂਹ ਲੱਗੀ, ਇਹਨੂੰ ਆਪਾਂ ਕਹਿ ਦੇ ਥਣ ਥਣ ਨਿਗਾਹ ਨਾਲ ਚੋਭਾ ਨਿਗਾਹ।
ਨਹੀਂ, ਸ਼ਾਖ ਥੋੜੀ ਜੀ ਲੱਗੀ, ਜਿੱਦਾਂ ਕਹਿਣ ਤੋਂ ਭਾਵ ਪੰਜਵਾਂ ਥਣ ਆਪਾਂ ਕਹਿ ਨਹੀਂ ਸਕਦੇ, ਥੋੜੀ ਜਿਹੀ ਸ਼ਾਖ ਆ ਨਾਲ।
ਹਾਂ ਲੱਗੀ ਆ, ਲੱਗੀ ਆ ਵਾਲੀ ਪੰਜਵੀਂ। ਹਾਂ ਚੱਲੂਗੀ ਨਹੀਂ ਉਹ।
ਠੀਕ ਆ ਜੀ, ਠੀਕ ਆ।
ਹਾਂਜੀ ਵੀ ਚੱਲੂਗੀ, ਚਾਰ ਹੀ ਆ ਸਹੀ।
ਮੰਨ ਲਓ ਹੈ ਚਾਰ ਹੀ ਆ ਸਹੀ ਮੈਨੇ। ਠੀਕ ਆ ਜੀ।
ਹਾਂਜੀ
ਸੋ ਦੋਸਤੋ, ਦੱਸਣ ਦਾ ਸਾਡਾ ਫਰਜ਼ ਤਾਂ ਵਾ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ।
ਹਾਂਜੀ ਹਾਂਜੀ
ਤੇ ਥਣਾ ਦੀ ਬਿਲਕੁਲ ਸਾਫ਼ ਚਾਰ ਥਾਣਾ, ਨਾਲ ਮਾੜੀ ਜੀ ਇੱਕ ਪੰਜਵੀਂ ਜਿਵੇਂ ਸ਼ਾਖ ਥੋੜੀ ਜੀ ਲੱਗੀ ਆ ਵੀ ਉਹ ਕਈ ਵਾਰੀ ਗਾਈਆਂ ਦੇ ਵੀ ਆ ਜਾਂਦੇ ਛੇ ਛੇ ਸੱਤ ਸੱਤ ਥਣ, ਪਰ ਉਹ ਚੱਲਦੇ ਨਹੀਂ ਹੁੰਦੇ।
ਹਾਂ ਛਾਕ ਲੱਗੀ ਆ ਨਾਲ, ਉਹ ਚੱਲਣੀ ਨਹੀਂ ਉਹ। ਹਾਂਜੀ ਚੱਲਦੇ ਨਹੀਂ ਹੁੰਦੇ। ਹਾਂ ਪਰ ਆਪਣਾ ਦੱਸਣਾ ਜ਼ਰੂਰੀ, ਆਪਾਂ ਝੂਠ ਨਹੀਂ ਮਾਰਿਆ ਕਦੇ, ਜਿਹੜੀ ਚੀਜ਼ ਆ ਦੱਸਾਂਗੇ ਜ਼ਰੂਰ।
ਪਰ ਦੱਸਣ ਦਾ ਫਰਜ਼ ਇਹ ਆ ਵੀ ਜੇ ਕਿਸੇ ਨੇ। ਠੀਕ ਆ ਜੀ। ਇਦੋਂ ਅੱਗੇ ਬਾਪੂ ਫਿਰ ਆਹ ਕਿੱਥੋਂ ਕੱਢ ਲਿਆਂਦਾ ਨਗੀਨਾ?
ਹਾਂਜੀ ਬਾਈ ਜੀ, ਇਹ ਨਗੀਨਾ ਬੋਰੀਆਂ ਤੈਨੂੰ ਪਤਾ ਫਿਰ ਆਪਾਂ ਸ਼ੌਂਕੀ ਆ, ਇੱਕ ਅੱਧੀ ਫਾਰਮ 'ਚ ਆਪਣੇ ਖੜੀ ਆ, ਸ਼ੌਂਕ ਨਾਲ ਖੜੀ ਕੀਤੀ ਆਪਾਂ, ਵੈਸੇ ਨਾਲ ਵੀਡੀਓ ਪਾ ਦਈਦੀ ਆ।
ਅੱਛਾ ਠੀਕ ਹੈ, ਤੋਰ ਦੇ ਬਾਪੂ ਮਾੜੀ ਜੀ ਐ ਨੂੰ।
ਹਾਂਜੀ ਤੇ ਇਹ ਮੀਣੀ ਬੂਰੀ ਆ।
ਅੱਛਾ, ਮੀਣੀ ਆ ਪੂਰੀ।
ਹਾਂ ਪੂਰੀ ਪ੍ਰੋਪਰ ਮੀਣੀ, ਜਦੋਂ ਮਰਜ਼ੀ ਆ ਕੇ ਚੈੱਕ ਕਰੋ।
ਠੀਕ ਆ।
ਆ ਦੇਖੋ ਥਣ ਬਿਲਕੁਲ ਇਹਦੇ ਹਿਲਦੇ ਆ, ਦੇਖੋ।
ਸਿੰਗ ਚੰਗੀ ਤਰ੍ਹਾਂ ਫੜ ਕੇ ਹਿਲਾ ਬਾਪੂ।
ਮੈਂ ਲੈ ਆ ਵੇਖ ਸਿੰਘ ਐ ਟਿਕ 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 ਕਰਦੇ ਆ ਵੇ।
ਠੀਕ ਆ।
ਲੈ
ਸੋ ਦੋਸਤੋ, ਸਿੰਗ ਦੋਸਤੋ ਹਿਲਦੇ ਆ ਤੇ ਚਾਰੇ ਪੈਰ ਚਿੱਟੇ ਆ, ਅੱਖ ਤੁਸੀਂ ਦੇਖ ਲਈ ਆ।
ਮੀਣੀ ਪੂਰੀ ਆ, ਨਿਸ਼ਾਨੀਆਂ ਸਾਰੀਆਂ ਪ੍ਰੋਪਰ ਪੂਰੀਆਂ ਵੇਖੋ।
ਠੀਕ ਆ।
ਹਾਂਜੀ
ਮਿਲਕ ਵੇਨ ਵੀ ਇੱਥੋਂ ਤੁਸੀਂ ਚੈੱਕ ਕਰ ਲਓ ਦੋਸਤੋ, ਪੂਰੀ ਵਧੀਆ ਟੌਪ ਕਲਾਸ ਮਿਲਕ ਵੇਨ ਆ। ਤੇ ਧੌਣ ਦੀ ਲੰਬਾਈ ਚੈੱਕ ਕਰੋ ਕਰਮ ਵਾਲੀ ਦੀ ਕਿੰਨੀ ਆ।
ਕਿਉਂਕਿ ਆਹ ਮਹੀਨਾ ਦੋ ਮਹੀਨੇ ਗਰਮੀ ਦੇ ਚੱਲਦੇ ਨੇ, ਥੋੜ੍ਹਾ ਜਿਹਾ ਲਿੱਸਾਪਨ ਜ਼ਰੂਰ ਵਿਖਾ ਰਹੇ ਆ ਪਸ਼ੂ, ਪਰ ਹੁਣ ਕਰਮ ਵਾਲੀਆਂ ਆਈਆਂ ਕਰ ਦਿਆਂਗੇ ਆਪਾਂ ਫੁੱਟਬਾਲ ਵਰਗੀਆਂ।
ਅੱਛਾ ਠੀਕ ਆ, ਠੀਕ ਆ ਜੀ।
ਸੋ ਦੋਸਤੋ, ਤੋਰ ਫਿਰ ਕੇ ਤਾਂ ਚੈੱਕ ਕਰਾ ਦਈਦੀਆਂ ਕਿਉਂਕਿ ਕਈ ਵਾਰੀ ਸਪੈਸ਼ਲ ਵੀਡੀਓ ਨਹੀਂ ਹੁੰਦੀ ਬਾਪੂ ਕੋਲੇ, ਤਾਂ ਤੁਸੀਂ ਵੀਡੀਓ ਦੇਖ ਕੇ ਸੌਦਾ ਕਰ ਲਿਆ ਕਰੋ। ਲੈ ਆ ਬਾਪੂ, ਮੋੜ ਲਿਆ ਇਹਨੂੰ।
ਯਾਰ ਇੱਕ ਚੀਜ਼ ਅਮਨ ਸਿਆਂ, ਇਹ ਬਹੁਤ ਹੀ ਬੁਰੀ ਦੁੱਧ ਵਾਲੀ ਰਿਕਾਰਡ ਵਾਲੀ ਬਣੂਗੀ। ਦੇਖ
ਠੀਕ ਆ ਬਾਪੂ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਹੈ ਨਾ।
ਮੈਂ ਕਹਿੰਦਾ ਫੇਸ ਕੁਆਲਿਟੀ ਦੇਖ ਕਿੱਡਾ ਸੋਹਣੀ ਬੁਲਬੁਲ ਦਾ ਬੱਚਾ।
ਠੀਕ ਹੈ ਜੀ।
ਦੇਖ ਗਰਮੀ ਆ ਨਾ,
ਲੈ ਚੱਲ ਬਾਪੂ ਬਾਨੇ ਨੂੰ। ਉਮਰ ਕੋਈ ਹਜੇ ਹੋਊਗੀ ਅੱਠ ਨੌ ਮਹੀਨੇ।
ਆ ਨੌਵਾਂ ਮਹੀਨਾ ਇਹਨੂੰ ਲੱਗਾ ਦੱਸਿਆ, ਸਾਢੇ ਅੱਠਾਂ ਤੋਂ ਟੱਪੀ ਆ, ਨੌਵਾਂ ਲੱਗ ਗਿਆ।
ਠੀਕ ਠੀਕ ਆ।
ਹਾਂਜੀ,
ਤੇ ਦੋਸਤੋ, ਤੁਸੀਂ ਚੈੱਕ ਕਰ ਲਓ ਇਹਦੀ ਕੁਆਲਿਟੀ, ਸੂ ਉੱਪਰ ਵੀ ਨਿਸ਼ਾਨ ਆ ਗਿਆ ਤੇ ਥਣ ਦੋਸਤੋ ਚਾਰੇ ਆ।
ਪ੍ਰੋਪਰ ਸਾਰੀਆਂ ਨਿਸ਼ਾਨੀਆਂ ਪੂਰੀਆਂ ਹੋਣਗੀਆਂ। ਕਈ ਤਾਂ ਅੱਜ ਕੱਲ੍ਹ ਨਿਸ਼ਾਨੀਆਂ ਬਹੁਤ ਮੰਗਦੇ, ਬਾਪੂ ਨਿਸ਼ਾਨੀਆਂ ਪੂਰੀਆਂ, ਆਪਾਂ ਨਿਸ਼ਾਨੀਆਂ ਵੀ ਦਿਆਂਗੇ ਪੂਰੀਆਂ।
ਕਈ ਵੀਰ ਲਓ ਜੀ, ਚਾਰ ਥਣ ਲੱਗੇ ਆ ਦੋਸਤੋ, ਚਾਰੇ ਹੀ ਨਿਖੜਵੇਂ ਆ ਤੇ ਬਿਲਕੁਲ ਪਤਲੇ ਜਿਹੇ ਢਾਂਚੇ ਦੀ ਕੱਟੀ ਆ ਜਾਣੀ ਕਿ।
ਬਿਲਕੁਲ ਬਿਲਕੁਲ।
ਤੇ ਇਸ ਤੋਂ ਅੱਗੇ ਬਾਪੂ ਫਿਰ ਬੱਗੀ ਮੁੱਛ ਵਾਲੀ ਬੂਰੀ,
ਪੂਰੀ ਦੇਖੋ, ਮੈਂ ਕਹਿੰਦਾ ਬੱਗੀ ਮੁੱਛ ਆ ਗਈ ਆ, ਦੇਖੋ ਕਾਲੇ ਰੰਗ 'ਚ ਇਹ ਆ ਬੱਗੀ ਮੁੱਛ ਮਿੱਤਰੋ।
ਕਾਲੇ ਰੰਗ ਚ ਆ ਗਈ ਬੱਗੀ ਮੁੱਛ ਹੈ।
ਇਹ ਵੀ ਕੱਟੀ ਬਹੁਤ ਸੀ, ਬਾਰਡਰ ਬੈਲਟ ਦੀ ਆ, ਬਹੁਤ ਹੀ ਸੋਹਣੇ।
ਅੱਛਾ ਜੀ,
ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਸੀ ਤੇ ਤੁਸੀਂ ਬਾਕੀ ਵੇਖ ਲਓ, ਤੁਹਾਡੇ ਕੋਲੇ ਦਾ ਕਿਤਾਬ ਜਾਣੀ ਜਾਣ।
ਠੀਕ ਆ ਜੀ, ਠੀਕ ਆ ਜੀ। ਸੋ ਦੋਸਤੋ, ਬਹੁਤ ਹੀ ਪਤਲੇ ਸਰੀਰਕ ਢਾਂਚੇ ਦੀ ਆ, ਥੋੜੀ ਜਿਹੀ ਲਿੱਸਾਪਣ ਜ਼ਰੂਰ ਵਿਖਾਉਂਦੀ ਪਈ ਆ, ਪਰ ਜਿੱਦਣ ਇਹ ਕੱਟੀ ਤਿਆਰ ਹੋਈ ਤਾਂ ਦੋਸਤੋ ਇਹ ਦੁੱਧ 'ਚ ਚੰਗਾ ਕੁਛ ਰਿਕਾਰਡ ਕਰ ਸਕਦੀ ਆ ਕਿਉਂਕਿ।
ਬਹੁਤ ਜ਼ਿਆਦਾ ਸਕਿਨ ਪਤਲੀ ਆ। ਹਾਂਜੀ ਹਾਂਜੀ। ਇਹ ਬਹੁਤ ਜਿਹੜੀ ਬੱਗੀ ਮੁੱਛ ਆ ਨਾ ਅਮਨ ਸਿਆਂ, ਇਹ ਰਿਕਾਰਡ ਵਾਲੀਆਂ ਮੱਝਾਂ ਮੈਂ ਬਹੁਤ ਮੰਨੀਆਂ ਵਾ, ਮੱਝਾਂ ਦੁੱਧ ਵਾਲੀਆਂ ਸਾਰੀਆਂ ਹੀ।
ਹਾਂਜੀ, ਠੀਕ ਆ,
ਬਾਕੀ ਚਲੋ ਹੁੰਦੀਆਂ ਸਾਰੀਆਂ ਹੀ ਆ, ਪਰ ਨਹੀਂ ਇਹਦਾ ਥੋੜ੍ਹਾ ਦੁੱਧ ਆ ਵੱਧ ਹੁੰਦਾ ਰਿਕਾਰਡ ਬੱਗੀ ਮੁੱਛ 'ਚ, ਕਿਉਂਕਿ ਮੇਰੀ ਦੋ ਤਿੰਨ ਦੋ ਦੋ ਮੱਝਾਂ ਤਾਂ ਮੈਂ ਆਪਣੀ ਰਿਸ਼ਤੇਦਾਰੀ 'ਚ ਦਿੱਤੀਆਂ, ਬੇਸ਼ੱਕ ਕਿਸੇ ਨੇ ਵੇਖਣੀਆਂ ਵਿਖਾ ਵੀ ਲਿਆਊਂ, ਤੇ ਦੁੱਧ ਦਿੰਦੀਆਂ ਬਹੁਤ ਟੌਪ ਕਲਾਸ ਦਾ।
ਠੀਕ ਆ। ਨਹੀਂ, ਫੇਸ ਕੁਆਲਿਟੀ ਚੰਗੀ ਆ, ਬਾਕੀ ਧੁੰਨ ਤੇ ਥੱਲੇ ਮਿਲਕ ਵੇਨ ਬਹੁਤ ਚੰਗੀ ਆ। ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲੈ ਚੱਲ ਬਾਪੂ, ਗਰਮੀ ਬਹੁਤ ਆ, ਅੰਦਰ ਕਰ ਕੱਟੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਇਹਦੀ ਜਿਹੜੀ ਚਾਲ ਚੈੱਕ ਕਰ ਹੀ ਲਈ ਆ। ਬਾਕੀ ਤੁਹਾਨੂੰ ਨਾ ਇਹਦੇ ਮੈਂ ਥਣ ਦਿਖਾਉਣਾ, ਤੁਸੀਂ ਕਹੋਗੇ ਕਿ ਵਾਕਿਆ ਥਣਾਂ ਦਾ ਗੈਪ ਬੜਾ ਸੋਹਣਾ।
ਯਾਰ ਮੈਂ
ਸੋ ਆਹ ਦੇਖੋ ਤੁਸੀਂ,
ਪੂਰੀ ਝੋਲੀ ਭਰੂਗੀ ਜਦੋਂ ਤਿਆਰ ਹੋਊਗੀ।
ਸੋ ਬਹੁਤ ਹੀ ਸੋਹਣਾ ਗੈਪ ਤੇ ਆਹ ਵੇਖੋ ਠੰਡੀ ਸੀਲ ਜੈਲੀ ਆ ਕੱਟੀ ਕਰਮ ਵਾਲੀ। ਚੈੱਕ ਕਰੋ ਇਹਦਾ ਕਰਮ ਵਾਲੀ ਦਾ, ਦੇਖੋ ਲੋਲ ਪੁਲ ਜਿੱਦਾਂ ਮਰਜ਼ੀ ਕੋਈ ਖਿੱਚੀ ਫਿਰੇ ਥਣ, ਇੰਨੀਆਂ ਕੁ ਠੰਡੀਆਂ ਸੀਲ ਆ ਕਰਮ ਵਾਲੀਆਂ।
ਫਿਰ ਸਕਿਨ ਬਹੁਤ ਪਤਲੀ ਆ ਬੇ, ਆਹ ਦੇਖੋ ਐਨ ਵੱਟ ਪੈਂਦੇ ਆ ਦੇਖੋ ਸਾਰੀ।
ਅੱਛਾ ਜੀ, ਥੱਲਿਓਂ ਧੁੰਨ ਵੀ ਬਹੁਤ ਲੋਲਾ ਪੋਲਾ ਜਿਵੇਂ ਨੀਲੀ ਚ ਆਉਂਦਾ ਵਾ ਦੋਸਤੋ।
ਮੈਂ ਕਹਿੰਦਾ ਯਾਰ ਕਿਆ ਬਾਤਾਂ।
ਤੇ ਫੇਸ ਵਿਖਾ ਦਈਏ ਬਾਪੂ ਐ ਨੂੰ ਮਾੜਾ ਇਹਦਾ।
ਮੈਂ ਫੇਸ ਦੁਬਾਰਾ ਫਿਰ ਚੈੱਕ ਕਰ ਲਾ, ਆ ਜਾ ਆ ਲਓ ਫੇਸ ਫੇਸ ਵੇਖੋ
ਸੋ ਦੋਸਤੋ, ਆ ਤੁਸੀਂ ਇਹਦਾ ਫੇਸ ਚੈੱਕ ਕਰ ਸਕਦੇ ਆ, ਬਹੁਤ ਹੀ ਟੌਪ ਕਲਾਸ ਆ।
ਹੈ ਕਰਮਾਂ ਵਾਲੀ। ਲਓ ਵੇਖੋ ਸੀਨ।
ਤੇ ਬਾਪੂ ਮੁੱਲ ਫਿਰ ਕੀ ਕਰਦਾ ਤਿੰਨਾਂ ਦਾ?
ਮੁੱਲ ਇਹਨਾਂ ਤਿੰਨਾਂ ਦਾ ਮੈਂ ਲੱਖ ਰੁਪਈਆ ਕੀਤਾ ਤੇ ਪਰ ਮੈਂ ਮਾਣ ਤਾਣ ਫੁੱਲ ਹੀ ਕਰਤਾ ਵੀ ਡੇਢ ਸੌ ਕਿਲੋਮੀਟਰ ਤਾਈਂ ਨੱਬੇ ਹਜ਼ਾਰ ਚ ਪਹੁੰਚ, ਡੇਢ ਸੌ ਕਿਲੋਮੀਟਰ ਤਾਈਂ ਪਹੁੰਚ,
ਅੱਛਾ ਜੀ, ਕਿੰਨਾ ਕਰਤਾ ਬਾਪੂ? ਹਾਂ, ਲੋ ਵੀ ਦੋਸਤੋ, ਡੇਢ ਸੌ ਕਿਲੋਮੀਟਰ ਚ ਨੱਬੇ ਹਜ਼ਾਰ ਚ ਇਹਨਾਂ ਤਿੰਨਾਂ ਝੋਟੀਆਂ ਦੀ ਪਹੁੰਚ।
ਤਿੰਨਾਂ ਦੀ ਪਹੁੰਚ ਹੋ ਜੂ, ਤਿੰਨੇ ਇਕੱਠੀਆਂ ਕੋਈ ਲੈਣਗੇ ਤੇ।
ਠੀਕ ਆ ਜੀ, ਨੱਬੇ ਹਜ਼ਾਰ ਦੇ ਵਿੱਚੋਂ ਦੋਸਤੋ ਕੁਛ ਛੋਟ ਛਪੱਲਾ ਵੀ ਨਹੀਂ ਹੋਣਾ ਬਾਪੂ ਕਹਿੰਦਾ।
ਠੀਕ ਹੈ ਜੀ। ਹਾਂ ਨਹੀਂ ਛੋੜ ਫਿਰ ਨਹੀਂ ਹੋਣੀ।
ਤੇ ਜੇ ਤੁਸੀਂ ਕੱਲੀ ਕੱਲੀ ਖਰੀਦਣੀ ਆ ਫਿਰ ਰੇਟ ਵੱਖਰਾ ਵਾ, ਫਿਰ ਮੰਨ ਲਓ ਲੱਖ ਮੁੱਲ ਕੀਤਾ ਵਾ, ਉਸ ਹਿਸਾਬ ਨਾਲ ਤੁਸੀਂ ਐਡਜਸਟਮੈਂਟ ਕਰ ਲਿਓ ਕਿ ਕਿਹੜੀ ਦੇ ਕਿੰਨੇ ਮੰਗੇ, ਕਿਹੜੀ ਦੇ ਕਿੰਨੇ।
ਹਾਂਜੀ, ਫਿਰ ਉਹਦਾ ਉਹ ਮੌਕੇ ਮੁਤਾਬਕ। ਹਾਂਜੀ ਹਾਂਜੀ, ਉਸ ਹਿਸਾਬ ਨਾਲ ਫਿਰ ਐਡਜਸਟਮੈਂਟ ਕਰ ਲਿਆ ਜੀ। ਹਾਂਜੀ,
ਪਰ ਨੱਬੇ ਹਜ਼ਾਰ ਦੇ ਵਿੱਚ ਬਾਪੂ ਕਹਿੰਦਾ ਵੀ ਤਿੰਨਾਂ ਦੀ ਪਹੁੰਚ ਕਰ ਦਾਂਗੇ ਡੇਢ ਸੌ ਕਿਲੋਮੀਟਰ ਤੱਕ।
ਪਹੁੰਚ ਕਰ ਦਿਆਂਗੇ। ਹਾਂਜੀ,
ਸੋ ਇਹ ਸੀ ਅੱਜ ਦੇ ਨਗੀਨੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ। ਜੇ ਕਿਸੇ ਨੂੰ ਪਸੰਦ ਆਏ ਤਾਂ ਕਰਿਓ ਸੰਪਰਕ। ਧੰਨਵਾਦ।
ਸਤਿ ਸ਼੍ਰੀ ਅਕਾਲ।